Preview.
आप भी हो गए ना कंफ्यूज? असली अनुष्का को तो पहचान लिया, पर अपनी प्रेगनेंसी डिटेक्शन किट को लेकर कंफ्यूज मत होना। प्रेगा नाउ, प्रेगा वाओ की तरह सिर्फ नाम में प्रेगा होने का मतलब ये नहीं कि वो इंडिया की most trusted pregnancy detection kit Prega News है। इसीलिए always choose India number one pregnancy detection kit Prega News, जो देती है निन्यानवे परसेंट एक्यूरेट रिजल्ट्स सिर्फ पांच मिनट में। अब प्रेगा न्यूज आपके नजदीकी अलाफियात मेडिकल स्टोर पे भी उपलब्ध है।
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਸਿੱਧ ਯੋਗੀ ਬਾਬਾ ਭੈਰੋਨਾਥ ਜੈਅੰਤੀ ਮੋਕੇ ਭੈਰੋ ਮੰਦਿਰ ਮੇਨ ਬਜਾਰ ਕਾਦੀਆਂ ਵਿਖੇ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਅਮਿਤ ਕੁਮਾਰ ਭਾਟੀਆ ਸੀਨੀਅਰ ਮੀਤ ਪ੍ਰਧਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਮੈਂ ਆਪਣੇ ਵੱਲੋਂ, ਸਾਡੇ ਪ੍ਰਧਾਨ ਸ਼੍ਰੀ ਪਵਨ ਕੁਮਾਰ ਭਾਟੀਆ ਵੱਲੋਂ ਤੇ ਸਾਰੀ ਸਾਡੀ ਸਾਰੀ ਮੰਦਿਰ ਕਮੇਟੀ ਵੱਲੋਂ ਧਰਮਸ਼ਾਲਾ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਨੂੰ ਮੂਰਤੀ ਸਥਾਪਨਾ ਨੂੰ ਇੱਕ ਸਾਲ ਪੂਰਾ ਹੋਇਆ ਹੈ। ਸ਼ਹਿਰ ਵਾਸੀਆਂ ਨੂੰ, ਮੰਦਰ ਕਮੇਟੀ ਨੂੰ, ਸਾਰਿਆਂ ਨੂੰ ਇਸ ਮੌਕੇ ਉਹਨਾਂ ਮੁਬਾਰਕਬਾਦ ਭੇਂਟ ਕੀਤੀ ਹੈ।
ਵੀ ਤੇਰਾ ਨਾਸ ਗਾਉਂ, ਆਰਤੀ ਜਗ ਜਨਨੀ ਮਾਂ ਤੇਰੀ ਗਾਉਂ, ਆਰਤੀ ਤੇਰੀ ਕਰੂੰ ਮੈਂ ਵਰਦਾਤੇ, ਹਿਰਦੇ ਕਾ ਦੀਪਕ ਨੈਣੋਂ ਕੀ ਬਾਤੀ, ਆਰਤੀ ਤੇਰੀ ਕਰੂੰ ਮੈਂ ਵਰਦਾਤੇ, ਹਿਰਦੇ ਕਾ ਦੀਪਕ ਨੈਣੋਂ ਕੀ ਬਾਤੀ, ਪ੍ਰੇਮ ਕੀ ਜੋਤ ਜਗਾਓ, ਆਰਤੀ ਜਗ ਜਨਨੀ ਮਾਂ ਤੇਰੀ ਗਾਉ।
ਭਨੋਟ, ਸ਼੍ਰੀ ਕਾਲੀਦੁਆਰਾ ਵੈਲਫੇਅਰ ਸੁਸਾਇਟੀ, ਨੌਜਵਾਨ ਸੇਵਕ ਦਲ ਮਹਾਕਾਲੀ ਮੰਦਿਰ ਮੇਨ ਬਾਜ਼ਾਰ ਕਾਦੀਆਂ, ਸੀਨੀਅਰ ਵਾਈਸ ਪ੍ਰੈਜ਼ੀਡੈਂਟ। ਮੈਂ ਆਪਣੇ ਵੱਲੋਂ, ਸਾਡੇ ਪ੍ਰਧਾਨ ਸ਼੍ਰੀ ਪਵਨ ਕੁਮਾਰ ਜੀ ਭਾਟੀਆ ਜੀ ਵੱਲੋਂ ਤੇ ਸਾਰੀ ਸਾਡੀ ਸਾਰੀ ਮੰਦਿਰ ਕਮੇਟੀ ਵੱਲੋਂ ਧਰਮਸ਼ਾਲਾ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਨੂੰ, ਜਿੱਥੇ ਕਿ ਭੈਰੋ ਬਾਬਾ ਜੀ ਦੀ ਮੂਰਤੀ ਸਥਾਪਨਾ ਦਾ ਅੱਜ ਜੋ ਸ਼ਤਾਬਦੀ, ਜੋ ਪਹਿਲਾ ਸਾਲ ਦੀ ਜੋ ਸਥਾਪਨਾ ਹੋਈ ਹੈ, ਇੱਕ ਸਾਲ ਦਾ ਜੋ ਪੂਰਾ ਇਸ ਟਾਈਮ ਮੈਨੂੰ ਇੱਕ ਸਾਲ ਹੋ ਗਿਆ ਹੈ, ਉਹਦਾ ਮਨਾ ਰਹੇ ਹਾਂ। ਤੇ ਆਪਣੀ ਮੰਦਰ ਕਮੇਟੀ ਵੱਲੋਂ ਸਾਰੇ ਸ਼ਹਿਰ ਨੂੰ, ਇਸ ਮੰਦਰ ਕਮੇਟੀ ਨੂੰ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਨਾਲ ਦੀ ਨਾਲ ਹੀ ਇਹ ਅਰਜ਼ ਵੀ ਕਰਦੇ ਹਾਂ, ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਪੰਦਰਾਂ ਅਗਸਤ ਵਾਲੇ ਦਿਨ ਜੋ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪ੍ਰੋਗਰਾਮ ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ ਨੌਜਵਾਨ ਸੇਵਕ ਦਲ ਵੱਲੋਂ ਹਰ ਸਾਲ ਨੌਜ- ਨੌਜਵਾਨ ਸੇਵਕ ਦਲ ਵੱਲੋਂ ਜੋ ਹਰ ਸਾਲ ਜੋ ਪ੍ਰੋਗਰਾਮ ਡਾਕਖਾਨੇ ਦੇ ਖੁੱਲੇ ਮੈਦਾਨ ਦੇ ਅੰਦਰ ਕੀਤਾ ਜਾਂਦਾ ਹੈ, ਤੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਨਗਰ ਖੇੜੇ ਵਾਲਿਆਂ ਨੂੰ ਹੱਥ ਜੋੜ ਕੇ ਮੇਰੇ ਵੱਲੋਂ, ਮੇਰੇ ਪ੍ਰਧਾਨ ਜੀ ਵੱਲੋਂ, ਮੇਰੀ ਸਾਰੀ ਹੀ ਟੀਮ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਪੰਦਰਾਂ ਅਗਸਤ ਵਾਲੇ ਦਿਨ ਜਨਮ ਅਸ਼ਟਮੀ ਦਾ ਪਾਵਨ ਤੇ ਪਵਿੱਤਰ ਤਿਉਹਾਰ ਜੋ ਡਾਕਖਾਨੇ ਦੇ ਖੁੱਲੇ ਮੈਦਾਨ ਦੇ ਅੰਦਰ ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ ਵੱਲੋਂ ਮਨਾਇਆ ਜਾ ਰਿਹਾ ਹੈ, ਸਾਰੇ ਹੀ ਸ਼ਹਿਰ ਵਾਸੀ ਉੱਥੇ ਹੁੰਮ ਹੁਮਾ ਕੇ ਪਹੁੰਚ- ਪਹੁੰਚਣ ਤੇ ਸਾਰਿਆਂ ਦਾ ਹੀ ਅਭਿਨੰਦਨ ਕਰਨ, ਸਾਰਿਆਂ ਦਾ ਹੀ ਜੋ ਕ੍ਰਿਸ਼ਨ ਮਹਾਰਾਜ ਦਾ ਗੁਣਗਾਨ ਕਰਨ। ਸਾਡੇ ਮਨੋਜ ਜੀ ਸ਼ਰਮਾ ਗਵਾਲੀਅਰ ਤੋਂ ਆ ਰਹੇ ਨੇ। ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਔਰ ਕ੍ਰਿਸ਼ਨ ਮਹਾਰਾਜ ਦੀਆਂ ਲੀਲਾਵਾਂ ਦਾ ਆਨੰਦ ਮਾਣੋ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ। ਵੀ ਅਸੀਂ ਧਰਮ ਸਥਾਨ ਤੇ ਖਲੋਤੇ ਹਾਂ ਜੀ, ਠੀਕ ਹੈ ਜੀ। ਇਹ ਗੱਲ ਆਪਾਂ ਧਰਮ ਸਥਾਨ ਤੋਂ ਬਾਹਰ ਜਾ ਕੇ ਕਿਤੇ ਕਰ ਸਕਦੇ ਹਾਂ, ਕਿਉਂਕਿ ਧਾਰਮਿਕ ਸਥਾਨ ਦੇ ਅੰਦਰ ਇਹ ਗੱਲ ਕਰਨੀ ਮੇਰੇ ਲਈ ਸੂਟੇਬਲ ਨਹੀਂ ਗੀ।